ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ। ਅੱਜ ਜੋ ਅਸੀਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ, ਇਹ ਕੋਠੀ ਦੋ ਗਲੀਆਂ ਬਣੀ ਹੋਈ ਹੈ ਅਤੇ ਦੋ ਮੰਜ਼ਿਲਾਂ ਬਣੀ ਹੋਈ ਹੈ। ਪਹਿਲਾਂ ਤੇ ਫਰੰਟ ਦੇਖ ਲਓ ਸਾਰੀ, ਫਿਰ ਤੁਹਾਨੂੰ ਅੰਦਰੋਂ ਵੀ ਕੋਠੀ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਚੁਰਸਤੇ ਦੇ ਵਿੱਚ ਹੈ, ਦੋ ਗਲੀਆਂ। ਸਾਰੇ ਪਾਸੇ ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਫਰੰਟ ਤੇ ਦੋ ਗੇਟ ਲੱਗੇ ਹੋਏ ਨੇ। ਇੱਕ ਗੇਟ ਵੱਡਾ ਲੱਗਾ ਹੋਇਆ ਗੱਡੀ ਅੰਦਰ ਰੱਖਣ ਲਈ ਅਤੇ ਇੱਕ ਗੇਟ ਛੋਟਾ ਲੱਗਾ ਹੋਇਆ। ਐਂਟਰੀ ਤੇ ਖੁੱਲ੍ਹਾ ਡੁੱਲਾ ਵਿਹੜਾ ਬਣਿਆ ਹੋਇਆ ਜੀ ਤੇ ਇੱਕ ਸਾਈਡ ਤੇ ਵਾਸ਼ਰੂਮ ਬਣੇ ਹੋਏ ਹਨ। ਵਾਸ਼ਰੂਮ ਦੇ ਅੰਦਰ ਵੀ ਸਾਰੀ ਟਾਇਲ ਲੱਗੀ ਹੋਈ ਹੈ, ਬਾਹਰਲੀ ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ। ਬਾਹਰ ਇੱਕ ਵਾਸ਼ ਬੇਸਿਨ ਲਗਵਾਇਆ ਹੋਇਆ। ਸਾਰੀ ਕੋਠੀ ਵਿੱਚ ਦੀਵਾਰ ਤੇ ਕੁਛ ਕੁਛ ਪਾਰਟ 'ਚ ਟਾਇਲ ਲੱਗੀ ਹੋਈ ਹੈ ਨੀਚੇ ਨੀਚੇ। ਸਾਰੇ ਦਰਵਾਜ਼ੇ ਐਲੂਮੀਨੀਅਮ ਦੇ ਲੱਗੇ ਹੋਏ ਹਨ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਸਾਰਾ। ਲੋਬੀ ਏਰੀਆ ਦੀ ਐਂਟਰੀ ਤੇ ਇੱਕ ਸਾਈਡ ਤੇ ਖੁੱਲ੍ਹੀ ਡੁੱਲੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਇੱਕ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਨਾਲ ਕਪਬੋਰਡ ਦਾ ਸਾਰਾ ਕੰਮ ਹੋਇਆ ਹੋਇਆ। ਮਾਲਕ ਬਾਹਰ ਰਹਿੰਦੇ ਹੋਣ ਕਰਕੇ ਇਹ ਕੋਠੀ ਸਸਤੀ ਵੇਚ ਰਹੇ ਨੇ ਜੀ। ਆਹ ਜੀ ਡਰਾਇੰਗ ਰੂਮ ਬਣਾਇਆ ਹੋਇਆ ਜੀ। ਸਾਰੀ ਕੋਠੀ ਵਿੱਚ ਕਲੀ ਪੇਂਟ ਦਾ ਸਾਰਾ ਕੰਮ ਹੋਇਆ ਹੋਇਆ। ਸਾਹਮਣੇ ਪਾਸੇ ਦੋ ਕਮਰੇ ਬਣੇ ਹੋਏ ਹਨ ਅਤੇ ਲੋਬੀ ਏਰੀਆ ਵਿੱਚੋਂ ਹੀ ਦੂਜੀ ਮੰਜ਼ਿਲ ਤੇ ਜਾਣ ਨੂੰ ਪੌੜੀਆਂ ਚੜਾਈਆਂ ਹੋਈਆਂ ਹਨ। ਸਾਰੀ ਕੋਠੀ ਵਿੱਚ ਪੱਥਰ ਦਾ ਕੰਮ ਹੋਇਆ ਹੋਇਆ। ਜ਼ਮੀਨ ਤੇ ਸਾਰਾ ਪੱਥਰ ਲੱਗਾ ਹੋਇਆ ਜੀ ਫਰਸ਼ ਤੇ। ਆਹ ਜੀ ਵਾਸ਼ਰੂਮ ਬਣਿਆ ਹੋਇਆ ਅੰਦਰਲੇ ਪਾਸੇ। ਵਾਸ਼ਰੂਮ ਵਿੱਚ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ ਜੀ। ਆਹ ਜੀ ਸਾਹਮਣੇ ਪਾਸੇ ਕਮਰਾ ਬਣਿਆ ਹੋਇਆ। ਇਹਦੇ ਨਾਲ ਹੀ ਪਿਛਲੇ ਪਾਸੇ ਓਪਨ ਏਰੀਆ ਛੱਡਿਆ ਹੋਇਆ। ਆਹ ਜੀ ਦੂਜਾ ਕਮਰਾ ਬਣਿਆ ਹੋਇਆ ਜੀ। ਦੂਜਾ ਕਮਰਾ ਵੀ ਪਹਿਲੇ ਕਮਰੇ ਵਾਂਗੂ ਖੁੱਲ੍ਹਾ ਡੁੱਲਾ ਬਣਿਆ ਹੋਇਆ। ਮਾਲਕਾਂ ਦਾ ਨੰਬਰ ਨੋਟ ਕਰ ਲਓ, ਨੜਿਨਵੇਂ ਇੱਕ ਸੌ ਤਰਤਾਲੀ ਤੇਈ ਤਿੰਨ ਸੌ ਪੈਂਤੀ। ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਕੋਠੀ ਬਾਰੇ ਪੁੱਛਣਾ ਹੋਵੇ, ਕੋਈ ਵੀ ਗੱਲ ਕਰਨੀ ਹੋਵੇ ਪ੍ਰੋਪਰ ਲੋਕੇਸ਼ਨ ਦੀ, ਤਾਂ ਪੁੱਛ ਸਕਦੇ ਹੋ ਜੀ।
ਪੌੜੀਆਂ ਵਿੱਚ ਵੀ ਸਾਰਾ ਪੱਥਰ ਲੱਗਾ ਹੈ ਜੀ ਸਟੈਪ ਤੇ। ਖਿੜਕੀ ਦੇ ਸਾਈਡਾਂ ਤੇ ਲੱਕੜ ਦੀ ਰੇਲਿੰਗ ਲਗਵਾਈ ਹੋਈ ਹੈ ਜੀ। ਤਿੰਨ ਕਮਰੇ ਪਹਿਲੀ ਮੰਜ਼ਿਲ ਤੇ ਬਣੇ ਹੋਏ ਸੀਗੇ। ਤਿੰਨ ਕਮਰੇ, ਰਸੋਈ, ਦੋ ਵਾਸ਼ਰੂਮ ਨਿਚਲੀ ਮੰਜ਼ਿਲ ਤੇ ਬਣੇ ਹੋਏ ਸੀਗੇ। ਸੇਮ ਉੱਦਾਂ ਹੀ ਤਿੰਨ ਕਮਰੇ, ਦੋ ਵਾਸ਼ਰੂਮ, ਇੱਕ ਰਸੋਈ ਦੂਜੀ ਮੰਜ਼ਿਲ ਤੇ ਬਣੇ ਹੋਏ ਹਨ। ਕੋਠੀ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਹਾਂ ਜੀ। ਇਹ ਕੋਠੀ ਜ਼ਿਲ੍ਹਾ ਜਲੰਧਰ, ਪਿੰਡ ਆਦਮਪੁਰ ਵਿੱਚ ਬਣੀ ਹੋਈ ਹੈ ਜੀ। ਨਹਿਰ ਦੇ ਨੇੜੇ ਇਹ ਬਣੀ ਹੋਈ ਹੈ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਉੱਪਰਲੀ ਮੰਜ਼ਿਲ ਤੇ ਵੀ ਸਾਰੇ ਪਾਸੇ ਪੱਥਰ ਲੱਗਾ ਹੋਇਆ। ਕਲੀ ਪੇਂਟ ਦਾ ਕੰਮ ਉੱਪਰ ਵੀ ਸਾਰਾ ਹੋਇਆ ਹੈ ਜੀ। ਮਾਲਕਾਂ ਨੇ ਕੋਠੀ ਦੀ ਡਿਮਾਂਡ ਪੰਜਾਹ ਲੱਖ ਰੁਪਏ ਰੱਖੀ ਹੈ। ਬਾਕੀ ਤੁਸੀਂ ਰੇਟ ਦੀ ਗੱਲ ਫੋਨ ਤੇ ਕਰ ਲਈਓ। ਆਹ ਜੀ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਸਾਰੇ ਟਾਇਲ ਲੱਗੀ ਹੋਈ ਹੈ। ਆਹ ਦੇਖੋ ਜੀ, ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਫਰਸ਼ ਤੇ ਪੱਥਰ ਲੱਗਾ ਹੈ ਜੀ। ਉੱਪਰ ਵੀ ਤਿੰਨੋਂ ਕਮਰੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਖਿੜਕੀਆਂ ਲੱਗੀਆਂ ਹੋਈਆਂ ਸਾਰੀਆਂ ਵੈਂਟੀਲੇਸ਼ਨ ਵਾਸਤੇ। ਇਹਦੇ ਨਾਲ ਹੀ ਪੌੜੀਆਂ ਉੱਪਰ ਜਾਂਦੀਆਂ ਤੀਜੀ ਮੰਜ਼ਿਲ ਨੂੰ। ਤੀਜੀ ਮੰਜ਼ਿਲ ਵਾਲੀ ਪੌੜੀਆਂ ਤੇ ਪੱਥਰ ਲੱਗਾ ਹੈ ਸਾਰਾ। ਉੱਪਰ ਮੌਂਟੀ ਬਣੀ ਹੋਈ ਹੈ ਜੀ। ਕੋਠੀ ਪੂਰੀ ਆਬਾਦੀ ਦੇ ਵਿੱਚ ਬਣੀ ਹੋਈ ਹੈ ਜੀ। ਬਾਕੀ ਤੁਹਾਨੂੰ ਉੱਪਰ ਸਾਰਾ ਦਿਖਾ ਦਿੰਦੇ ਇੱਕ ਵਾਰੀ, ਸਾਰੇ ਪਾਸੇ ਕੈਮਰਾ ਘੁਮਾ ਕੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।